ਲਓ ਵੀ ਮਿੱਤਰੋ, ਇਸ ਵਾਰ ਕਣਕਾਂ ਪੀਲੀਆਂ ਕਿਉਂ ਸੀਗੀਆਂ ਤੇ ਕਾਰਨ ਕੀ ਸੀਗਾ ਬਈ, ਚੱਕਰ ਕੀ ਸੀਗਾ ਇਹਦਾ? ਆਪਣੇ ਵੀ ਸਾਰੀ ਕਣਕ ਆ ਜਿਹੜੀ ਪੀਲੀ ਪੈ ਚੁੱਕੀ ਸੀਗੀ, ਕੁਛ ਕਣਕਾਂ ਇੱਕ ਹੀ ਪਾਣੀ ਲਾਉਣ ਤੋਂ ਪਹਿਲਾਂ ਹੀ ਪੀਲੀਆਂ ਹੋ ਗਈਆਂ ਸੀਗੀਆਂ। ਉਹਦਾ ਕਾਰਨ ਕੀ ਆ ਬਾਈ, ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਾਰਨ। ਜਿੱਥੇ ਕੁ ਤੱਕ ਮੈਨੂੰ ਪਤਾ ਲੱਗਿਆ ਉਨਾ ਕੁ ਦੱਸਦਾ ਹੁੰਦਾ ਮੈਂ, ਅਤੇ ਜਾਣੀ ਕਿ ਕੋਈ ਮੈਂ ਡਾਕਟਰ ਤਾਂ ਹੈ ਨਹੀਂਗਾ ਵੀ ਹਨਾ ਵੀ ਮੈਨੂੰ ਵੱਧ ਨੌਲੇਜ ਹੋਊ। ਜਿੰਨਾ ਕਿ ਇਹ ਤਜਰਬਾ ਆਪਾਂ ਦੇਖਿਆਗਾ, ਠੀਕ ਆ ਨਾ, ਵੀ ਕਾਰਨ ਕੀ ਸੀਗਾ ਉਨਾ ਕੁ ਮੈਂ ਦੱਸੂਗਾ। ਤੇ ਪੀਲੀਆਂ ਹੋਣ ਦਾ ਕਾਰਨ ਬਈ ਸੀਗਾ DAP ਦਾ। ਇਸ ਵਾਰ ਪੀਲੀਆਂ ਕਣਕਾਂ ਬਹੁਤ ਜ਼ਿਆਦੇ ਆ, ਮੈਨੂੰ ਲੱਗਦਾ ਵੀ ਇਹ ਤਕਰੀਬਨ ਸਾਰੀ ਹੋਣਗੀਆਂ। ਤੇ ਇਹਦਾ ਕਾਰਨ, ਪੀਲੀਆਂ ਹੋਣ ਦਾ ਕਾਰਨ DAP ਸੀਗਾ। DAP ਇਸ ਵਾਰ ਬਈ ਆਇਆਗਾ ਦੋ ਤਰ੍ਹਾਂ ਦਾ, ਦੋ ਤਰ੍ਹਾਂ ਦਾ DAP ਆਇਆਗਾ ਤੇ ਉਹਦੇ ਕਾਰਨ ਸੀਗੀਆਂ, ਇੱਕ ਤਾਂ ਸੀਗਾ TSP, ਇੱਕ DAP। ਜਿਹੜਾ ਤਾਂ TSP ਸੀਗਾ ਉਹਦੇ ਵਿੱਚ ਨਾਈਟ੍ਰੋਜਨ ਹੈ ਨਹੀਂ ਸੀਗਾ। ਜਿਹੜਾ DAP ਸੀਗਾ, ਜਿਹੜਾ ਪਹਿਲਾਂ ਆਪਾਂ ਵਰਤਦੇ ਆ, ਉਹਦੇ ਵਿੱਚ ਨਾਈਟ੍ਰੋਜਨ ਹੁੰਦਾ ਗਾ। ਇਹ ਚੀਜ਼ ਨਾਲ ਬਈ ਬਹੁਤ ਫਰਕ ਪੈਂਦਾ। ਅਸੀਂ ਵੀ ਹੁਣ ਸਾਡੇ ਜਦੋਂ ਅਸੀਂ ਇਹ ਕਣਕ ਬੀਜਤੀ ਤੇ ਪਾਣੀ ਤੇ ਆਈ, 25 ਦਿਨਾਂ ਬਾਅਦ ਪਾਣੀ ਸਟਾਰਟ ਕਰਿਆ, ਉਦੋਂ ਬਾਅਦ ਦੇ ਵਿੱਚ ਕਣਕ ਆ ਜਿਹੜੀ ਸਾਰੀ ਪੀਲੀ ਪੈ ਗਈ ਸੀ। ਤੇ ਉਦੋਂ ਬਾਅਦ ਚ ਇਹਨੂੰ ਠੀਕ ਕਿਵੇਂ ਕਰਿਆਗਾ ਬਈ, ਉਹ ਵੀ ਮੈਂ ਦੱਸਦਾ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਪਾਇਆ ਮੈਗਜ਼ੀਨ ਦਾ ਸਪਰੇਅ ਕਰਿਆ, ਇੱਕ ਲਿਕੁਇਡ ਦਾ ਸੀਗਾ ਲੀਟਰ 2, ਉਹ ਪਾਏ। ਤੇ ਚਲੋ ਸਪਰੇਅ ਕਰਤੀ, ਹਫ਼ਤੇ ਬਾਅਦ ਫਿਰ ਰੇਹ ਵੀ ਲਾਤਾ। ਤੇ ਸਭ ਤੋਂ ਪਹਿਲਾਂ ਸਨਕੋਰ ਪਾਤੀ ਸੀਗੀ, ਸਨਕੋਰ ਦੇ ਨਾਲ ਯੂਰੀਏ ਚ ਪਾ ਕੇ ਵੀ ਮਤਲਬ ਸਨਕੋਰ ਪਾਤੀ, ਉਹਦੇ ਨਾਲ ਕਣਕ ਰੁਕ ਗਈ ਤੇ ਦਬ ਗਈ। ਤੇ ਉਦੋਂ ਬਾਅਦ ਚ ਫਿਰ ਮੈਗਜ਼ੀਨ ਹੋ ਗਿਆ ਤੇ ਉਹਨੇ ਵੀ ਨਾ ਕੰਮ ਕਰਿਆ ਫਿਰ ਪੂਰਾ, ਮੈਂ ਹਫ਼ਤਾ ਕੁ ਦੇਖਿਆ। ਉਦੋਂ ਬਾਅਦ ਚ ਫਿਰ ਮੈਂ ਯੂਰੀਆ ਫੇਰ ਲਾਤਾ, ਮੈਂ ਕਿਹਾ ਵੀ ਚੱਲ ਯੂਰੀਆ ਸਿੱਟਦੀ ਹੈ ਨਾ, ਵੀ ਖਬਰਾਂ ਕੁਛ ਨਾ ਕੁਛ ਫਰਕ ਪੈ ਜੂ, ਪਰ ਨਾ, ਉਹਦੇ ਨਾਲ ਨਾ ਫਰਕ ਪਿਆ। ਉਦੋਂ ਬਾਅਦ ਦੇ ਵਿੱਚ ਬਾਈ ਕੀ ਕਰਿਆ ਫਿਰ, 10 ਕੁ ਦਿਨ ਤਾਂ ਦੇਖਿਆ ਵੀ ਨਾ ਠੀਕ ਹੋਈ ਕਣਕ ਹਨਾ, ਉਨੀ ਪੀਲਕ ਰਹੀ। ਤੇ ਉਦੋਂ ਬਾਅਦ ਦੇ ਵਿੱਚ ਮੈਂ ਕੀ ਕਰਿਆ ਬਾਈ, Npk ਲਿਆਇਆ। Npk ਆਮ ਜਿਵੇਂ ਆਪਾਂ ਗਰੋਥ ਵਾਸਤੇ ਪਾਉਂਦੇ ਹੁੰਦੇ ਆ ਕੋਈ ਫਸਲ ਤੇ, ਜਿਵੇਂ ਆਲੂਆਂ ਤੇ ਪੈਂਦਾ ਗਾ ਜਾਂ ਆਪਾਂ ਮੱਕੀਆਂ ਤੇ ਵੀ ਪਾਉਂਦੇ ਆ, ਠੀਕ ਆ, ਉਹ ਲਿਆਇਆ। ਤੇ ਇੱਕ ਤਾਂ ਉਹਦਾ ਪੈਕਟਾਂ 'ਚ, ਇੱਕ ਆਉਂਦਾ ਹੈਗਾ ਲੀਟਰਾਂ 'ਚ, ਉਹ ਸਾਲਟ ਵੱਧ ਹੁੰਦੇ ਆ ਕਿਉਂਕਿ, ਤੇ ਪੋਟਾਸ ਆ ਜਾਂਦਾ ਉਹਦੇ ਵਿੱਚ, ਜ਼ਿੰਕ ਆ ਜਾਂਦਾ, ਯੂਰੀਆ, ਹੋਰ ਵੀ ਖਾਸਾ ਕੁਛ ਹੁੰਦਾ ਗਾ, ਕਈ ਸਾਲਟ ਜਿਹੇ ਹੁੰਦੇ ਆ। ਉਹਦੇ ਨਾਲ ਮਤਲਬ ਜਦੋਂ ਮੈਂ ਸਪਰੇਅ ਕਰੀ ਤੇ ਹਫ਼ਤੇ ਤੋਂ ਲੈ ਕੇ 10 ਦਿਨਾਂ ਦੇ ਵਿੱਚ ਵਿੱਚ ਜਮਾਂ ਕਣਕ ਆ ਜਿਹੜੀ ਪੀਲੀ ਸੀਗੀ, ਉਹ ਸਾਰੀ ਚੱਕੀ ਗਈ ਪੀਲਕ, ਸਾਰੀ ਕਾਲੀ ਹੋ ਗਈ ਕਣਕ। ਤੇ ਅੱਜ ਉਹ ਮੈਂ ਤੁਹਾਨੂੰ ਸਾਰੀ ਕਣਕ ਦਿਖਾਉਣਾ। ਤੇ ਅੱਜ ਕਣਕ ਨੂੰ ਮਤਲਬ ਹੋ ਗਏ ਘੱਟੋ ਘੱਟ ਮੇਰੇ ਹਿਸਾਬ ਨਾਲ 60 ਕੁ ਦਿਨਾਂ ਦੀ ਹੋ ਗਈ ਇਹ, ਦੋ ਕੁ ਦਿਨ ਘੱਟ 60 ਕੁ ਦਿਨਾਂ ਦੀ ਕਣਕ ਹੋ ਗਈ ਆ, ਤੁਹਾਡੇ ਸਾਹਮਣੇ ਖੜੀ ਆ। ਤੇ ਜਮਾਂ ਇਹ ਪੀਲੀ ਪੈ ਗਈ ਸੀ ਕਣਕ ਤੇ ਇਹ ਦਬ ਗਈ ਸੀ, ਅੱਜ ਇਹ ਕਣਕ ਕਾਲੀ ਆ ਜਮਾਂ। ਹੁਣ ਧੁੰਦ ਕਰਕੇ ਕਿਉਂਕਿ ਦੀਂਹਦੀ ਨਹੀਂ ਪੂਰੀ, ਤੇ ਇੱਕ ਅੱਧੀ ਮੈਂ ਸਕਰੀਨ ਤੇ ਫੋਟੋ ਵੀ ਲਾ ਦੂੰ।
ਤੇ ਹੁਣ ਜਮਾਂ ਕਣਕ ਬਾਈ ਦੇਖ ਲਓ, ਹੁਣ ਜਮਾਂ ਠੀਕ ਆ, ਧੁੰਦ ਕਰਕੇ ਦੀਂਹਦਾ ਤਾਂ ਹੈ ਨਹੀਂ ਉਹ ਦੂਰ ਤੱਕ, ਆਹ ਜਿੰਨਾ ਕੁ ਦੀਂਹਦਾ ਆਹ ਦੇਖ ਲਓ ਤੁਸੀਂ। ਤੇ ਬਹੁਤ ਜ਼ਿਆਦਾ ਮਤਲਬ ਡਾਊਨ ਪੈ ਗਈ ਸੀ ਕਣਕ। ਇਹ ਜਿਹੜਾ ਮੈਂ Npk ਦੀ ਗੱਲ ਕਰਦਾ, ਇਹ ਘੱਟੋ ਘੱਟ ਆਪਣਾ ਲੀਟਰ 1300-1400 ਰੁਪਏ ਦਾ ਪੈ ਜਾਂਦਾ ਗਾ, ਮੰਨ ਲਓ 4 ਕਿੱਲਿਆਂ 'ਚ, 4 ਤੋਂ 5 ਕਿੱਲਿਆਂ 'ਚ ਪੈ ਜਾਂਦਾ। ਤੇ ਰਿਜ਼ਲਟ ਮੈਂ ਕਹਿੰਦਾ ਇਹਦਾ 100% ਗਰੰਟੀ ਹੈ ਇਸ ਦੀ। ਜੇ ਕਿਸੇ ਦੀ ਕਣਕ ਦਬੀ ਆ ਜਾਂ ਕਿਸੇ ਦੀ ਕਣਕ ਪੀਲੀ ਆ, 10 ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਇਹਦਾ ਮਿਲੂਗਾ। ਤੇ ਇਹ ਹੁੰਦਾ ਵੀ ਇਹ ਗਲੀਸ ਜਿਹੇ ਵਾਂਗੂ ਆ ਵਿੱਚੋਂ, ਯਾਨੀ ਕਿ ਲਿਕੜ ਨਹੀਂ ਹੁੰਦਾ, ਗਲੀਸ ਵਾਂਗੂ ਹੁੰਦਾ ਗਾ। ਤੇ ਯਾਨੀ ਕਿ ਗਾੜ੍ਹਾ ਹੁੰਦਾ, ਘੁਲਦਾ ਬਹੁਤ ਔਖਾ। ਇਹਦੀ ਜੇ ਕਿਸੇ ਦੀ ਹੁਣ ਕਣਕ ਦਬੀ ਆ ਤਾਂ ਇਹ ਤੇ ਸਪਰੇਅ ਕਰ ਦਿਓ। ਇਹ ਜਿਹੜਾ Npk ਮੈਂ ਕਹਿੰਦਾ Npk 11-11, ਤੇ ਹੁਣ ਪੂਰਾ ਨਾਮ ਹੁਣ ਜੇ ਲੀਟਰ ਮੇਰੇ ਕੋਲ ਹੁੰਦਾ ਉਹ ਸੱਟ ਸੁੱਟ ਦਿੱਤੇ, ਨਹੀਂ ਤਾਂ ਮੈਂ ਚੱਕ ਕੇ ਤੁਹਾਨੂੰ ਸਕਰੀਨ ਤੇ ਆਹ ਦਿਖਾਈ ਦਿੰਦਾ। ਤੇ ਜਾਣੀ ਕਿ ਬਹੁਤ ਵਧੀਆ ਰਿਜ਼ਲਟ ਆ, ਬਹੁਤ ਵਧੀਆ ਕਣਕ ਆ ਗਈ। ਹੁਣ ਆਹ ਦੇਖ ਲਓ, ਆਹ ਤੁਹਾਡੇ ਪਿੱਛੇ ਆ, ਉਧਰ ਪਹਿਲਾਂ ਦਿਖਾਈ ਆ, ਹੁਣ ਆਹ ਦੇਖੋ। ਮੈਂ ਕਹਿੰਦਾ 100% ਰਿਜ਼ਲਟ ਹੈਗਾ, ਚਾਹੇ ਮਹਿੰਗੀ ਪੈ ਜਾਵੇ ਦਵਾਈ, ਠੀਕ ਆ ਨਾ। ਇੱਕ ਸਪਰੇਅ ਕਰ ਦਿਓ, ਚਾਹੇ ਮਹਿੰਗਾ ਹੋਵੇ, ਹੋਰ ਅਲਮ ਗਲਮ ਜਿਹਾ ਨਾ ਪਾਇਓ, ਉਹਦੀ ਲੋੜ ਨਹੀਂ ਹੈਗੀ, Npk ਲਿਆ ਕੇ ਪਾ ਦਿਓ। ਆਹ ਗਰੋਥ ਆ ਗਈ ਜਿਹੜੀ ਕਣਕ ਦੀ ਆ, ਤੁਸੀਂ ਦੇਖ ਹੀ ਸਕਦੇ ਹੋ, ਵਧੀਆ ਗਈ। ਇਹ ਵੀਡੀਓ ਮੈਂ ਤਾਂ ਬਣਾਈ ਆ ਵੀ ਜੇ ਕਿਸੇ ਦੀ ਕਣਕ ਦਬੀ ਆ, ਨਹੀਂ ਠੀਕ ਤੇ ਜ਼ਿਆਦਾ ਪੀਲਕਾ ਦਬੀ ਹੋਈ ਆ ਨਾ, ਉਹ ਸਪਰੇਅ ਕਰ ਸਕਦੇ ਹੋ। ਮੈਂ ਇਹ ਤਾਂ ਵੀਡੀਓ ਬਣਾਈ ਆ ਵੀ ਚੱਲ ਕਿਸੇ ਦਾ ਹਨਾ ਹੋਰ ਵੀ ਫਾਇਦਾ ਹੋ ਸਕਦਾ ਗਾ। ਤੇ ਪਰ ਵੀਡੀਓ ਨੂੰ ਜਿੰਨਾ ਹੋ ਸਕਦਾ ਗਾ ਦੱਬ ਕੇ ਸ਼ੇਅਰ ਕਰ ਦਿਓ, ਜੇ ਕਿਸੇ ਦੀ ਕਣਕ ਦਬੀ ਆ, ਪੀਲੀ ਆ ਤਾਂ ਜਮਾਂ ਠੀਕ ਹੋ ਜਾਵੇ। ਇੱਧਰ ਵੀ ਮੈਂ ਦਿਖਾ ਦਿੰਦਾ ਤੁਹਾਨੂੰ ਪਿੱਛੇ, ਇੱਧਰਲੇ ਪਾਸੇ ਆਪਣੇ ਨਾ, ਪਹਿਲਾਂ ਉੱਧਰ ਕਿੱਲਾ ਦਿਖਾਇਆ, ਫਿਰ ਇੱਧਰ ਦਿਖਾਇਆ, ਹੁਣ ਜਮਾਂ ਲਵੇ ਹੋ ਕੇ ਇੱਧਰ ਦਿਖਾ ਦਿੰਦਾ। ਆਹ ਦੇਖੋ, ਸਾਰੀ ਪੀਲਕ ਸੀਗੀ ਕਣਕ 'ਚ। ਤੇ ਮੇਰੀ ਪਹਿਲਾਂ ਵੀ ਇੱਕ ਦੋ ਵੀਡੀਓ ਪਾਈਆਂ ਵੀਆਂ ਨੇ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਜੇ ਫੇਸਬੁੱਕ ਤੇ ਦੇਖਦੇ ਹੋ, ਫੇਸਬੁੱਕ ਪੇਜ ਤੇ ਚੈੱਕ ਕਰ ਸਕਦੇ ਹੋ। ਤੇ ਜੇ ਤੁਸੀਂ YouTube ਤੇ ਦੇਖਦੇ ਹੋ ਜਾਂ ਇੰਸਟਾਗ੍ਰਾਮ ਤੇ ਦੇਖਦੇ ਹੋ, ਉਹ ਤੇ ਵੀ ਤੁਸੀਂ ਚੈੱਕ ਕਰਦੇ ਹੋ। YouTube ਤੇ ਮੇਰੀ ਇਹ ਵੀਡੀਓ ਹੋਣੀ ਨਹੀਂ ਸ਼ਾਇਦ, ਤੇ ਫੇਸਬੁੱਕ ਤੇ ਹੈਗੀਆਂ ਨੇ, ਫੇਸਬੁੱਕ ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਕਣਕ ਪਹਿਲਾਂ ਦਬੀ ਵੀ ਸੀ ਉਹਦੀਆਂ ਵੀਡੀਓ। ਆਹ ਹੁਣ ਤੁਹਾਡੇ ਸਾਹਮਣੇ ਆ ਸਾਰਾ, 100% ਰਿਜ਼ਲਟ ਆ। ਤਿੰਨ ਵਾਰੀ ਯੂਰੀਆ ਲਾਤਾ, ਇੱਕ ਵਾਰੀ ਮਤਲਬ ਇਹ ਮਗਰੋਂ ਸਪਰੇਅ ਕਰਤੀ, ਇੱਕ ਕਰੀ ਸੀ ਪਹਿਲਾਂ ਮੈਗਜ਼ੀਨ ਦੀ, ਉਹਦੇ ਨਾਲ ਫਰਕ ਨਹੀਂ ਸੀ ਪਿਆ। ਉਦੋਂ ਬਾਅਦ ਚ Npk ਦੀ ਕਰੀ ਲਿਆ ਕੇ। Npk ਵੀ ਦੋ ਤਰ੍ਹਾਂ ਦਾ ਆਉਂਦਾ, ਪੈਕਟਾਂ ਵਾਲਾ ਤੇ ਲੀਟਰਾਂ ਵਾਲਾ। ਲੀਟਰਾਂ ਵਾਲਾ ਲਿਆ ਕੇ ਪਾਇਓ, ਥੋੜ੍ਹਾ ਜਿਹਾ ਮਹਿੰਗਾ ਤਾਂ ਹੈਗਾ, 4-5 ਕਿੱਲਿਆਂ 'ਚ ਪੈ ਜਾਂਦਾ ਲੀਟਰ, ਤੇ ਉਹਦਾ ਬਹੁਤ ਵਧੀਆ ਰਿਜ਼ਲਟ ਆ, ਕਣਕ ਬਹੁਤ ਵਧੀਆ ਬਾਈ। ਤੁਸੀਂ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਹੋ ਸਕਦਾ ਕਿਸੇ ਦਾ ਫਾਇਦਾ ਹੋ ਜਾਵੇ।